ਦੋਸਤੋ, ਪੰਜਾਬ PSPCL ਭਰਤੀ ਦੋ ਹਜ਼ਾਰ ਚੌਵੀ ਦੀ ਅੱਜ ਇੱਕ ਹੋਰ ਫਰੈਸ਼ ਨੋਟੀਫਿਕੇਸ਼ਨ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਦੋਸਤੋ, ਇਹ ਬਿਲਕੁਲ ਰੈਗੂਲਰ ਭਰਤੀ ਹੈ ਜੀ। ਦੋਸਤੋ, ਅਪਲਾਈ ਕਿਵੇਂ ਕਰਨਾ ਹੈ, ਕਿਹੜੀ ਕਿਹੜੀ ਪੋਸਟਾਂ ਨੇ ਤੇ ਕੌਣ-ਕੌਣ ਅਪਲਾਈ ਕਰ ਸਕਦਾ ਹੈ, ਇਹਦੀ ਸਾਰੀ ਜਾਣਕਾਰੀ ਮੈਂ ਤੁਹਾਨੂੰ ਦੇਵਾਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖੋ। ਜੇਕਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦਬਾ ਕੇ ਛੱਡ ਦਿਓ ਜੀ, ਤਾਂ ਕਿ ਜਦੋਂ ਵੀ ਪੰਜਾਬ ਸਟੇਟ ਵਿੱਚ ਕੋਈ ਨਵੀਂ ਭਰਤੀ ਆਵੇ ਤਾਂ ਉਹਦੀ ਸਹੀ ਤੇ ਸਟੀਕ ਜਾਣਕਾਰੀ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਦੋਸਤੋ, ਇਹ ਬਿਲਕੁਲ ਨਵੀਂ ਭਰਤੀ ਦੀ ਨੋਟੀਫਿਕੇਸ਼ਨ ਆਊਟ ਕੀਤੀ ਗਈ ਹੈ ਜੀ। ਦੋਸਤੋ, ਪੰਜਾਬ ਦੇ ਉਮੀਦਵਾਰਾਂ ਲਈ ਬਹੁਤ ਹੀ ਵਧੀਆ ਮੌਕਾ ਹੈ ਜੀ। ਜੋ ਯੋਗ ਹਨ, ਉਹ ਅਪਲਾਈ ਜ਼ਰੂਰ ਕਰਨਾ। ਦੋਸਤੋ, ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਅੱਜ ਦੀ ਭਰਤੀ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ, ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ ਪਟਿਆਲਾ ਵੱਲੋਂ ਜਾਰੀ ਕੀਤਾ ਗਿਆ ਜੀ। ਦੋਸਤੋ, ਵੀਡੀਓ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਹੈ, ਆਨਲਾਈਨ ਅਪਲਾਈ ਕਰ ਸਕਦੇ ਹੋ। ਦੋਸਤੋ, ਆਨਲਾਈਨ ਅਪਲਾਈ ਸਤਾਈ ਤਿੰਨ ਦੋ ਹਜ਼ਾਰ ਚੌਵੀ ਤੋਂ ਸਟਾਰਟ ਹੋ ਜਾਵੇਗਾ ਅਤੇ ਲਾਸਟ ਡੇਟ ਰੱਖੀ ਗਈ ਹੈ ਜੀ ਸੋਲਾਂ ਚਾਰ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ। ਇਹਨਾਂ ਪੋਸਟਾਂ ਦੀ ਸੈਲਰੀ ਪੰਜਾਬ ਗੌਰਮੈਂਟ ਰੂਲ ਦੇ ਅਨੁਸਾਰ ਤੁਹਾਨੂੰ ਦਿੱਤੀ ਜਾਵੇਗੀ। ਪੋਸਟਾਂ ਦੀ ਡਿਟੇਲ ਕੁਝ ਇਸ ਤਰ੍ਹਾਂ ਹੈ ਜੀ। ਪੋਸਟ ਨੰਬਰ ਇੱਕ ਹੈ ਜੀ, ਟੈਕਨੀਸ਼ੀਅਨ ਗ੍ਰੇਡ ਟੂ ਮਕੈਨੀਕਲ ਦੀਆਂ ਪੋਸਟਾਂ ਨੇ ਜੀ। ਟੋਟਲ ਪੋਸਟਾਂ ਤੇਰਾਂ ਨੇ। ਦੋਸਤੋ, ਪੋਸਟ ਦੋ ਹੈ ਜੀ, ਟੈਕਨੀਸ਼ੀਅਨ ਗ੍ਰੇਡ ਟੂ ਮੇਨਟੇਨੈਂਸ ਦੀਆਂ ਪੋਸਟਾਂ ਨੇ ਜੀ। ਇਹ ਛੇ ਪੋਸਟਾਂ ਨੇ ਜੀ। ਟੋਟਲ ਉੱਨੀ ਪਲੱਸ ਪੋਸਟਾਂ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਵੰਡ ਤੁਸੀਂ ਇੱਥੇ ਦੇਖ ਸਕਦੇ ਹੋ, ਹਰੇਕ ਕੈਟਾਗਰੀ ਦੇ ਉਮੀਦਵਾਰ ਇਹਨਾਂ ਪੋਸਟਾਂ ਲਈ ਅਪਲਾਈ ਕਰ ਸਕਦੇ ਨੇ। ਦੋਸਤੋ, ਇਹਨਾਂ ਪੋਸਟਾਂ ਲਈ ਕੁਆਲੀਫਿਕੇਸ਼ਨ ਇਸ ਤਰ੍ਹਾਂ ਹੈ। ਪੋਸਟ ਨੰਬਰ ਇੱਕ, ਟੈਕਨੀਸ਼ੀਅਨ ਗ੍ਰੇਡ ਟੂ ਮਕੈਨੀਕਲ ਦੀਆਂ ਪੋਸਟਾਂ ਲਈ ਤੁਹਾਡੇ ਕੋਲ ਤਿੰਨ ਤੋਂ ਚਾਰ ਸਾਲ ਦਾ ਡਿਪਲੋਮਾ ਕੰਪਲੀਟ ਕੀਤਾ ਹੈ ਮਕੈਨੀਕਲ ਇੰਜੀਨੀਅਰਿੰਗ ਵਿੱਚ ਪੰਜਾਹ ਪਰਸੈਂਟ ਨੰਬਰਾਂ ਨਾਲ, ਦਸਵੀਂ ਤੁਸੀਂ ਪਾਸ ਕੀਤੀ ਹੈ, ਆਈਟੀਆਈ ਤੁਸੀਂ ਕੰਪਲੀਟ ਕੀਤੀ ਹੈ, ਮਕੈਨੀਕਲ ਡਿਸਿਪਲਿਨ ਵਿੱਚ ਸੱਠ ਪਰਸੈਂਟ ਨੰਬਰ ਹਨ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਪੋਸਟ ਨੰਬਰ ਦੋ ਜੀ, ਟੈਕਨੀਸ਼ੀਅਨ ਗ੍ਰੇਡ ਟੂ ਇਨ ਦੀ ਪੋਸਟ ਹੈ ਜੀ। ਤੁਹਾਡੇ ਕੋਲ ਤਿੰਨ ਤੋਂ ਚਾਰ ਸਾਲ ਤੱਕ ਦਾ ਡਿਪਲੋਮਾ ਕੰਪਲੀਟ ਕੀਤਾ ਹੈ ਇਨਸਟਰੂਮੈਂਟਸ ਇੰਜੀਨੀਅਰਿੰਗ ਵਿੱਚ ਪੰਜਾਹ ਪਰਸੈਂਟ ਨੰਬਰਾਂ ਨਾਲ ਅਤੇ ਦਸਵੀਂ ਤੁਸੀਂ ਪਾਸ ਕੀਤੀ ਹੈ, ਆਈਟੀਆਈ ਤੁਸੀਂ ਕੰਪਲੀਟ ਕੀਤੀ ਹੈ ਇਲੈਕਟ੍ਰੋਨਿਕ, ਇਲੈਕਟ੍ਰੀਕਲ, ਕੰਪਿਊਟਰ ਡਿਸਪਲਿਨ ਵਿੱਚ ਸੱਠ ਪਰਸੈਂਟ ਨੰਬਰਾਂ ਨਾਲ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ। ਦੋਸਤੋ, ਉਮਰ ਹੱਦ ਹੈ ਅਠਾਰਾਂ ਤੋਂ ਸੈਂਤੀ ਸਾਲ ਤੱਕ ਦੇ ਉਮੀਦਵਾਰ ਅਪਲਾਈ ਕਰ ਸਕਦੇ ਨੇ ਅਤੇ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਵੇਗੀ। ਇਹਨਾਂ ਪੋਸਟਾਂ ਦੀ ਐਪਲੀਕੇਸ਼ਨ ਫੀਸ ਇਸ ਤਰ੍ਹਾਂ ਹੈ ਜੀ। ਜਨਰਲ ਅਤੇ O B C ਲਈ ਬਾਰਾਂ ਸੌ ਰੁਪਏ ਐਪਲੀਕੇਸ਼ਨ ਫੀਸ ਹੈ, G S T ਇੱਕ ਸੌ ਸੋਲਾਂ ਰੁਪਏ ਹੈ। ਟੋਟਲ ਚੌਦਾਂ ਸੌ ਸੋਲਾਂ ਪਲੱਸ ਬੈਂਕ ਦਾ ਚਾਰਜ ਐਪਲੀਕੇਸ਼ਨ ਫੀਸ ਹੋਵੇਗੀ ਜੀ। S C, S T, P W B ਉਮੀਦਵਾਰਾਂ ਲਈ ਸੱਤ ਸੌ ਪੰਜਾਹ ਰੁਪਏ ਐਪਲੀਕੇਸ਼ਨ ਫੀਸ ਹੈ, ਇੱਕ ਸੌ ਪੈਂਤੀ ਰੁਪਏ G S T tax ਹੈ। ਟੋਟਲ ਫੀਸ ਹੈ ਅੱਠ ਸੌ ਪਚਾਸੀ ਰੁਪਏ ਪਲੱਸ ਬੈਂਕ ਚਾਰਜ ਅਪਲਾਈ ਦੇਣਾ ਪਵੇਗਾ ਜੀ। ਇਹ ਫੀਸ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਦੋਸਤੋ, ਇਹਨਾਂ ਪੋਸਟਾਂ ਲਈ ਤੁਹਾਡਾ ਸਿਲੈਕਸ਼ਨ ਕਿਵੇਂ ਹੋਵੇਗਾ? ਸਭ ਤੋਂ ਪਹਿਲਾਂ ਤੁਹਾਡਾ ਰਾਈਟਿੰਗ ਐਗਜ਼ਾਮ ਹੋਵੇਗਾ, ਫਿਰ ਕੰਪਿਊਟਰ ਬੇਸਿਕ ਟੈਸਟ ਹੋਵੇਗਾ। ਪਾਰਟ ਵਨ ਅਤੇ ਪਾਰਟ ਟੂ ਸਿਲੇਬਸ ਤੁਸੀਂ ਇੱਥੇ ਦੇਖ ਸਕਦੇ ਹੋ। ਇਸ ਤਰ੍ਹਾਂ ਇਹਨਾਂ ਦੀ ਤਿਆਰੀ ਕਰ ਲੈਣੀ ਹੈ। ਹੋਰ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾ ਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਦੋਸਤੋ, ਮੇਰੇ ਵੱਲੋਂ ਦਿੱਤੀ ਗਈ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।